ਬਹੁਤ ਸਾਰੇ ਸਿਆਸੀ ਮੁੱਦਿਆਂ ਨੂੰ ਛੱਡ ਕੇ, ਪੰਜਾਬ ਦੇ ਹੋ ਰਹੇ ਡੂੰਘੇ ਪਾਣੀਆਂ ਦੀ ਗੱਲ ਨੂੰ ਛੱਡ ਕੇ ਤੇ ਹੋਏ ਪਲੇਨ ਕ੍ਰੈਸ਼ ਦੌਰਾਨ ਹੋਈਆਂ ਮੌਤਾਂ ਨੂੰ ਛੱਡ ਕੇ ਜਿਹੜਾ ਸਾਡਾ ਪੰਜਾਬ ਹੈ ਸਿਰਫ ਭਾਬੀਆਂ ਵੱਲ ਤੁਰ ਰਿਹਾ ਹੈਗਾ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸਾਨੂੰ ਵੀ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈਗੀ, ਕਿਉਂਕਿ ਅਸੀਂ ਵੀ ਪੰਜਾਬ ਦੇ ਸਦੱਸਿਆ ਹਾਂ। ਸੋ ਇਹਨਾਂ ਗੱਲਾਂ ਦੀ ਸਟਾਰਟਿੰਗ ਤੋਂ ਬਾਅਦ ਜੀ ਕਰਦੇ ਹਾਂ ਜੀ ਆਪਣਾ ਬਲੌਗ ਸਟਾਰਟ। 1:15 ਹੋ ਚੁੱਕਿਆ ਸੀਗਾ ਤੇ ਬਾਰਿਸ਼ ਸੀਗੀ ਜਿਹੜੀ ਦੁਬਾਰੇ ਆਉਣੀ ਸਟਾਰਟ ਹੋ ਗਈ ਸੀ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆ ਰਹੀਆਂ ਸੀਗੀਆਂ ਤੇ ਸਾਹਿਬ ਆ ਗਏ ਸੀਗੇ ਰੋਟੀ ਖਾਣ, ਰੋਟੀ ਖਾ ਰਹੇ ਸੀਗੇ। ਤੇ ਇੱਧਰ ਛੋਟਾ ਸਾਹਿਬ ਦੇਖ ਰਿਹਾ ਸੀਗਾ ਟੀਵੀ ਤੇ ਇਹ ਟੀਵੀ ਦੇਖ ਰਿਹਾ ਸੀਗਾ ਜੀ। ਤੇ ਇਸ ਤੋਂ ਬਾਅਦ ਚੱਲਾਂਗੇ ਜੀ ਆਪਾਂ ਬਾਹਰ, ਦਿਖਾਉਂਦੇ ਹਾਂ ਤੁਹਾਨੂੰ। ਕਣੀਆਂ ਸੀਗੀਆਂ ਬਹੁਤ ਜ਼ਿਆਦਾ ਆ ਰਹੀਆਂ ਸੀਗੀਆਂ, ਮੀਂਹ ਵੱਧ ਗਿਆ ਸੀਗਾ ਤੇ ਆਪਣੇ ਕੱਪੜੇ ਵਾਲੀ ਮਸ਼ੀਨ ਚੱਲ ਰਹੀ ਸੀਗੀ। ਵੈਸੇ ਤਾਂ ਮੈਂ ਹੱਥੀਂ ਕੱਪੜੇ ਧੋਨੀ ਹੁੰਦੀ ਹਾਂ ਜੀ, ਪਰ ਅੱਜ ਮੌਸਮ ਨੂੰ ਦੇਖਦੇ ਹੋਏ ਆਪਾਂ ਮਸ਼ੀਨ ਦੇ ਵਿੱਚ ਹੀ ਪਾਤੇ ਸੀਗੇ ਕੱਪੜੇ। ਤੇ ਇੱਧਰ ਸੀਗੀ ਆਪਣੀ ਫੁੱਲਾਂ ਦੀ ਰਾਣੀ, ਫੁੱਲ ਬੂਟੀ ਬਹੁਤ ਸੋਹਣੀ ਖਿੜੀ ਹੋਈ ਸੀਗੀ। ਤੇ ਇੱਧਰ ਦੇਖੋ, ਇਹ ਦੋ ਰੰਗੇ ਫੁੱਲ ਆ ਜਿਹੜੇ ਕੱਢ ਰਹੀ ਸੀਗੀ ਆਪਣੇ ਆਪ, ਤੇ ਇਸ ਤਰ੍ਹਾਂ ਹੀ ਉਤਪੰਨ ਹੋ ਗਈ ਜੀ ਆਪਣੇ ਆਪ ਹੀ। ਤੇ ਆਪਾਂ ਆ ਗਏ ਸੀਗੇ ਰਸੋਈ ਦੇ ਵਿੱਚ ਤੇ ਆਪਾਂ ਬਣਾ ਰਹੇ ਸੀਗੇ ਚਾਹ। ਚਾਹ ਆਪਣੀ ਉਬਲ ਉਬਲ ਕੇ ਕਮਲੀ ਹੋ ਗਈ ਸੀਗੀ ਤੇ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਦੁੱਧ। ਦੁੱਧ ਆਪਾਂ ਜੀ ਜੱਗ 'ਚ ਪਿਆ ਸੀਗਾ ਥੋੜ੍ਹਾ ਜਿਹਾ, ਉੱਧਰ ਪਈ ਸੀਗੀ ਲੱਸੀ ਤੇ ਇਹ ਪਾਵਾਂਗੇ, ਦੇਖਦੇ ਆਂਗੇ। ਤੇ ਮੈਨੂੰ ਘੱਟ ਲੱਗਿਆ ਥੋੜ੍ਹਾ ਜਿਹਾ ਤੇ ਆਪਾਂ ਹੋਰ ਦੁੱਧ ਪਾਵਾਂਗੇ ਇਹਦੇ ਵਿੱਚ। ਲਓ ਜੀ, ਆਪਾਂ ਪਾਤਾ ਸੀਗਾ ਦੁੱਧ ਤੇ ਇਹਨੂੰ ਦਵਾ ਦਾਂਗੇ ਜੀ ਉਬਾਲਾ, ਕਿਉਂਕਿ ਜਿੰਨਾ ਚਿਰ ਚਾਹ ਨੂੰ ਕਾੜੀਏ ਨਾ ਤੇ ਉਹ ਚਾਹ ਨਹੀਂ ਬਣਦੀ ਹੈਗੀ ਜੀ। ਸੋ ਆਪਾਂ ਹੁਣ ਚਾਹ ਬਣਾ ਲਈ, ਇਹਨੂੰ ਢੱਕ ਦਾਂਗੇ ਜੀ। ਤੇ ਆਪਾਂ ਵਾਪਸ ਚੱਲ ਗਏ ਸੀਗੇ ਮਸ਼ੀਨ ਵੱਲ ਤੇ ਕੱਪੜੇ ਸੀਗੇ ਜਿਹੜੇ ਆਪਣੇ ਧੋਤੇ ਜਾ ਰਹੇ ਸੀਗੇ ਤੇ ਇਹਨਾਂ ਨੂੰ ਚੱਕ ਕੇ ਆਪਾਂ ਅੰਦਰ ਸਟੈਂਡ ਦੇ ਉੱਪਰ ਪਾ ਦਾਂਗੇ। ਤੇ ਇੱਧਰ ਸਾਹਿਬ ਲਿਆਏ ਸੀਗੇ ਜੀ ਫਲੀਆਂ ਤੇ ਕੱਚੀਆਂ ਕੱਚੀਆਂ, ਤੇ ਅੱਜ ਆਪਾਂ ਬਣਾਵਾਂਗੇ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ। ਜਿਹੜੇ ਵੀ ਵੀਰ ਭੈਣ ਮੇਰਾ ਵਲੌਗ ਦੇਖ ਰਹੇ ਨੇਗੇ, ਇਹਨਾਂ ਨੂੰ ਕੀ ਕਹਿੰਦੇ ਨੇ ਤੁਹਾਡੇ ਇਲਾਕੇ ਦੇ ਵਿੱਚ, ਪਲੀਜ਼ ਜ਼ਰੂਰ ਦੱਸਿਓ। ਤੇ ਇਹ ਲਿਆਏ ਸੀਗੇ ਜੀ ਫਰੈਸ਼ ਟਮਾਟਰ। ਉਧਰਲੀ ਸਾਈਡ ਖੇਤ ਕੋਲ ਦੇ ਆਉਂਦੇ ਹੁੰਦੇ ਨੇਗੇ ਜੀ ਤੇ ਫਰੈਸ਼ ਸਬਜ਼ੀ ਹੀ ਲੈ ਕੇ ਆਉਂਦੇ ਹੁੰਦੇ ਨੇਗੇ। ਇਹਨਾਂ ਨੂੰ ਆਪਾਂ ਵਾਸ਼ ਕਰ ਲੈਂਦੇ ਆਂਗੇ, ਫਲੀਆਂ ਨੂੰ ਧੋ ਲੈਂਦੇ ਹਾਂ ਜੀ। ਇਹਦੇ ਉੱਤੇ ਜਿਹੜੀ ਕੰਡ ਹੋਈ ਉਹ ਸਾਰੀ ਲਹਿ ਜੂਗੀ, ਮਿੱਟੀ ਘੱਟਾ ਹੋਇਆ ਉਹ ਸਾਰਾ ਲਹਿ ਜੂਗਾ। ਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਅੱਜ ਮੇਰਾ ਵਲੌਗ ਫਸਟ ਟਾਈਮ ਦੇਖ ਰਹੇ ਨੇਗੇ ਜੀ, ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਜੁੜੇ ਰਹੋ ਜੀ ਮੇਰੇ ਨਾਲ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਤੇ ਇੱਧਰ ਫਲੀਆਂ ਜੀ ਧੋ ਰਹੇ ਹੈਗੇ ਆਪਾਂ। ਲਓ ਜੀ, ਫਲੀਆਂ ਧੋਤੀਆਂ ਜਾ ਰਹੀਆਂ ਸੀਗੀਆਂ, ਹਰੀਆਂ ਹਰੀਆਂ ਕੱਚੀਆਂ ਕੱਚੀਆਂ ਫਲੀਆਂ ਨੇ। ਤੇ ਇਹ ਹੈਗੇ ਜੀ ਦੇਸੀ ਗਵਾਰਾ, ਇਹਦੀਆਂ ਫਲੀਆਂ ਹੁੰਦੀਆਂ ਛੋਟੀਆਂ ਹੁੰਦੀਆਂ ਨੇ, ਬਾਕੀ ਗਵਾਰੇ ਦੀਆਂ ਫਲੀਆਂ ਲੰਬੀਆਂ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ। ਤੇ ਇੱਧਰ ਆਪਾਂ ਹੁਣ ਟਮਾਟਰਾਂ ਨੂੰ ਵੀ ਵਾਸ਼ ਕਰ ਲਾਂਗੇ। ਬਾਕੀ ਜੋ ਕੁਝ ਜੀ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ, ਇਹਦਾ ਆਪਣੇ ਆਉਣ ਵਾਲੇ ਭਵਿੱਖ ਦੇ ਉੱਪਰ ਬਹੁਤ ਜ਼ਿਆਦਾ ਮਾੜਾ ਅਸਰ ਪਊਗਾ। ਤੇ ਇਹ ਗੱਲਾਂ ਸੀਗੀਆਂ ਕਾਫੀ ਟਾਈਮ ਪਹਿਲਾਂ ਬੰਦ ਹੋ ਜਾਣੀਆਂ ਚਾਹੀਦੀਆਂ ਸੀਗੀਆਂ, ਪਰ ਨਹੀਂ ਹੋਈਆਂ। ਸੋ ਇਹਦੇ ਨਤੀਜੇ ਹੀ ਨਿਕਲਣਗੇ। ਤੇ ਇੱਧਰ ਜੀ ਹੋ ਗਏ ਸੀਗੇ, 3 ਦਾ ਟਾਈਮ ਹੋ ਗਿਆ ਸੀਗਾ, 3:30, ਤੇ ਧੁੱਪ ਆ ਗਈ ਸੀਗੀ ਤੇ ਬੱਚੇ ਵੀ ਆ ਰਹੇ ਸੀਗੇ। ਤੇ ਇੱਧਰ ਮੈਂ ਕੱਪੜੇ ਧੋ ਕੇ ਧੋਤੇ ਸੀਗੇ, ਉਹਨਾਂ ਦੀ ਲਾਤੀ ਸੀਗੀ ਜੀ ਤੈਅ, ਕੱਪੜੇ ਸੁੱਕ ਚੁੱਕੇ ਸੀਗੇ। ਤੇ ਆਪਾਂ ਹੁਣ ਫਲੀਆਂ ਕੱਟਣੀਆਂ ਸਟਾਰਟ ਕਰਦੇ ਹਾਂ। ਲਗਭਗ 4 ਦੇ ਕਰੀਬ ਟਾਈਮ ਹੋ ਗਿਆ ਸੀਗਾ। ਤੇ ਫਲੀਆਂ ਜੀ ਕੱਟਣੀਆਂ ਬਹੁਤ ਔਖੀਆਂ ਨੇ, ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਬਰੀਕੀ ਕੰਮ ਹੁੰਦਾ ਗਾ, ਪਰ ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦੀਆਂ ਨੇ ਤੇ ਕਾਫੀ ਟਾਈਮ ਲੱਗ ਜਾਂਦਾ ਗਾ ਇਹਨਾਂ ਨੂੰ ਕੱਟਣ ਤੇ। ਸੋ ਆਪਾਂ ਹੌਲੀ ਹੌਲੀ ਫਲੀਆਂ ਨੂੰ ਕਟਿੰਗ ਕਰ ਰਹੇ ਸੀਗੇ।
ਤੇ ਇਹਦੇ ਜਿਹੜਾ ਉੱਪਰਲਾ ਪਾਰਟ ਹੁੰਦਾ ਗਾ, ਅਗਲਾ ਹਿੱਸਾ ਹੁੰਦਾ ਗਾ ਜੀ, ਉਹਨੂੰ ਪਹਿਲਾਂ ਥੋੜ੍ਹਾ ਜਿਹਾ ਕੱਟਣਾ ਪੈਂਦਾ ਗਾ, ਉਹ ਹੱਥ ਨਾਲ ਹੀ ਲਹਿ ਜਾਂਦਾ ਗਾ। ਜੀ ਹੁਣ ਆਪਾਂ ਜੀ ਕਟਿੰਗ ਕਰਾਂਗੇ ਇਹਨਾਂ ਦੀ, ਜਿੰਨੀਆਂ ਕੁ ਅੱਜ ਬਣਾਉਣੀਆਂ ਹੋਈਆਂ ਉਨੀਆਂ ਆਪਾਂ ਕੱਟ ਲਾਂਗੇ, ਬਾਕੀ ਆਪਾਂ ਰੱਖ ਦਾਂਗੇ ਜੀ। ਲਓ ਜੀ, ਆਪਾਂ ਫਲੀਆਂ ਕੱਟੀ ਜਾਂਦੇ ਸੀਗੇ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਲੂ, ਕਿਉਂਕਿ ਆਲੂ ਪਾਏ ਨਾਲ ਜੀ ਥੋੜ੍ਹੀਆਂ ਜਿਹੀਆਂ ਵਧੀਆ ਬਣ ਜਾਂਦੀਆਂ ਨੇ। ਪਿਆਜ਼ ਵੀ ਐਡ ਕਰਾਂਗੇ, ਆਲੂ ਵੀ ਐਡ ਕਰਾਂਗੇ ਜੀ। ਤੇ ਆਪਾਂ ਜਿੰਨੀਆਂ ਕੁ ਚਾਹੀਦੀਆਂ ਸੀ ਉਨੀਆਂ ਕੁ ਫਲੀਆਂ ਆਪਾਂ ਕੱਟ ਲਈਆਂ ਸੀ ਤੇ ਆ ਗਏ ਸੀਗੇ ਪਰ ਰਸੋਈ ਦੇ ਵਿੱਚ। ਤੇ ਇਹ ਜੀ ਮੈਂ ਕੈਂਪਰ ਦਾ ਨਵਾਂ ਕਵਰ ਬਣਾਇਆ ਸੀਗਾ, ਕਿਉਂਕਿ ਇਹਦੇ ਨਾਲ ਨਾ ਜੇ ਕੈਂਪਰ ਦੀ ਸ਼ਾਈਨ ਆ ਜਿਹੜੀ ਉਹ ਖਤਮ ਨਹੀਂ ਹੁੰਦੀ ਹੈਗੀ ਗੀ, ਜੇਕਰ ਧੁੱਪ ਦੇ ਵਿੱਚ ਵੀ ਕਈ ਬਾਈ ਚਾਂਸ ਰਹਿ ਜੇ ਕੈਂਪਰ ਬਾਹਰ। ਤੇ ਇੱਧਰ ਆਪਾਂ ਪਿਆਜ਼ ਤੇ ਆਲੂ ਲੈ ਲਏ ਸੀਗੇ, ਇਹਨਾਂ ਦੀ ਵੀ ਕਟਿੰਗ ਕਰਾਂਗੇ ਜੀ। ਤੇ ਆਪਾਂ ਹੁਣ ਲੈ ਕੇ ਆਉਂਦੇ ਸੀਗੇ ਜੀ ਮਿਰਚਾਂ ਤੋੜ ਕੇ, ਫਰੈਸ਼ ਮਿਰਚਾਂ ਤੋੜ ਕੇ ਲਿਆਵਾਂਗੇ ਆਪਾਂ। ਤੇ ਮੀਂਹ ਤੋਂ ਬਾਅਦ ਦਾ ਜਿਹੜਾ ਮੌਸਮ ਆ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀਗਾ, ਠੰਡੀ ਠੰਡੀ ਹਵਾ ਸੀਗੀ ਜਿਹੜੀ ਆ ਰਹੀ ਸੀਗੀ। ਤੇ ਇੱਧਰ ਜੀ ਅੰਗੂਰ ਵੀ ਆਪਣੇ ਲਗਭਗ ਸਾਰੇ ਖਤਮ ਹੋ ਚੁੱਕੇ ਸੀਗੇ ਜੀ, ਕੁਝ ਤੋੜ ਲਏ ਸੀਗੇ, ਕੁਝ ਪਤਾ ਨਹੀਂ ਕਿਉਂ ਖਰਾਬ ਹੋ ਗਏ ਸੀਗੇ ਇਸ ਵਾਰ। ਤੇ ਆਜੋ ਜੀ ਆਪਾਂ ਤੋੜ ਦਿਆਂਗੇ ਮਿਰਚਾਂ। ਮਿਰਚਾਂ ਵੀ ਬਹੁਤ ਸੋਹਣੀਆਂ ਹੋ ਰਹੀਆਂ ਨੇ ਜੀ, ਇੱਕ ਦਿਨ ਇਹਨਾਂ ਦਾ ਅਚਾਰ ਪਾਵਾਂਗੇ ਆਪਾਂ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ। ਤੇ ਮਿਰਚਾਂ ਨੇ ਜੀ, ਅਚਾਰੀ ਮਿਰਚਾਂ ਦੇ ਪੌਦੇ ਨੇਗੇ ਇਹ, ਤੇ ਕੌੜੀਆਂ ਵੀ ਹੁੰਦੀਆਂ ਜਾ ਰਹੀਆਂ ਨੇ ਹੁਣ ਤਾਂ ਇਹ, ਤੇ ਵਿੱਚ ਵਿੱਚ ਲਾਲ ਹੋ ਰਹੀਆਂ ਨੇ ਬੂਝਿਆਂ ਦੇ ਉੱਪਰ ਹੀ। ਤੇ ਜਿੰਨੀਆਂ ਕੁ ਆਪਣੀ ਸਬਜ਼ੀ ਦੇ ਵਿੱਚ ਚਾਹੀਦੀਆਂ ਹੋਈਆਂ ਉਨੀਆਂ ਕੁ ਆਪਾਂ ਤੋੜ ਲਾਂਗੇ ਜੀ। ਮੀਂਹ ਦੀ ਜ਼ਰੂਰਤ ਪੌਦਿਆਂ ਨੂੰ ਵੀ ਹੁੰਦੀ ਹੈ ਤੇ ਵਾਤਾਵਰਨ ਨੂੰ ਵੀ ਹੁੰਦੀ ਹੈ ਜੀ। ਤੇ ਜਦੋਂ ਮੀਂਹ ਪੈ ਜਾਂਦਾ ਇਸ ਤੋਂ ਬਾਅਦ ਤਾਂ ਜੀ ਵਾਤਾਵਰਨ ਤੇ ਆਲਾ ਦੁਆਲਾ ਜਿਹੜਾ ਆਪਣਾ ਹੋਰ ਵੀ ਬਹੁਤ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ ਗਾ। ਤੇ ਇੱਧਰ ਹੋ ਰਹੀਆਂ ਸੀਗੀਆਂ ਜੀ ਆਪਾਂ ਭਰਿੰਡੀਆਂ, ਭਰਿੰਡੀਆਂ ਵੀ ਕਾਫੀ ਹੋ ਰਹੀਆਂ ਸੀਗੀਆਂ, ਇਹਨਾਂ ਨੂੰ ਵੀ ਤੋੜਾਂਗੇ ਇੱਕ ਦਿਨ ਆਪਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਜੀ ਆਪਾਂ ਰਾਏ, ਆਪਣੇ ਛੋਟੇ ਛੋਟੇ ਰਾਏ ਲੱਗੇ ਪਏ ਆ ਜੀ ਬੱਲਾਂ ਦੇ ਉੱਪਰ, ਤੇ ਲੱਭ ਕੇ ਤੁਹਾਨੂੰ ਦਿਖਾਉਂਦੇ ਆਂਗੇ। ਤੇ ਇਹ ਆਪਣੇ ਆਪ ਟੁੱਟ ਜਾਣਗੇ ਜੀ, ਜਦੋਂ ਇਹ ਪੱਕ ਗਏ ਨਾ, ਕਿਰ ਗਏ, ਇਹ ਆਪਣੇ ਆਪ ਟੁੱਟ ਜਾਣਗੇ ਬੱਲਾਂ ਦੇ ਉੱਪਰੋਂ। ਬਾਕੀ ਹੁਣ ਇਹ ਹਰੇ ਨੇ ਜੀ ਜ਼ਿਆਦਾ, ਤਾਂ ਕਰਕੇ ਦਿਖਾਈ ਨਹੀਂ ਦੇ ਰਹੇ। ਫਿਰ ਇਹ ਥੋੜ੍ਹੇ ਜਿਹੇ ਪੀਲਕ ਦੇ ਵਿੱਚ ਹੋ ਜਾਣਗੇ, ਪੀਲੇ ਹੋ ਜਾਣਗੇ ਯੈਲੋ ਜਿਹੇ ਕਲਰ ਤੇ। ਤੇ ਇੱਧਰ ਇੱਕ ਦਿਖਾਉਂਦੇ ਆ ਜੀ ਤੁਹਾਨੂੰ, ਇੱਕ ਹੋਰ ਚੀਜ਼ ਵੀ ਦਿਖਾਉਂਦੇ ਆਂਗੇ ਇੱਥੇ ਲੱਗੀ ਹੋਈ, ਉਹ ਆਪਣੇ ਆਪ ਉੱਗੀ ਹੈ ਜੀ। ਤੇ I think ਉਹ ਪੰਜਾਬ ਦੇ ਵਿੱਚ ਹੀ ਹੁੰਦੀ ਹੈ, ਖੇਤਾਂ ਦੇ ਵਿੱਚ ਜ਼ਿਆਦਾ ਹੁੰਦੀ ਹੈਗੀ। ਦਿਖਾਉਂਦੇ ਆ ਜੀ ਤੁਹਾਨੂੰ ਅੱਗੇ ਚੱਲ ਕੇ। ਇੱਕ ਤਰ੍ਹਾਂ ਦਾ ਇਹ ਫਰੂਟ ਹੁੰਦਾ ਗਾ ਜੀ, ਬਟ ਬਹੁਤ ਘੱਟ ਲੋਕ ਜਾਣਦੇ ਆ ਜੀ, ਜਿਹੜੇ ਵੀ ਖੇਤਾਂ ਨਾਲ ਜੁੜੇ ਹੋਏ ਆ ਉਹਨਾਂ ਨੂੰ ਤਾਂ ਪਤਾ ਹੋਊਗਾ। ਤੇ ਫਸਟ ਟਾਈਮ ਹੀ ਲੱਗਿਆ ਗਾ ਜੀ, ਆਪਣੇ ਆਪ ਹੀ ਉੱਗ ਪੈਂਦੇ ਨੇ ਇਹ ਬੂਝੇ ਹੁੰਦੇ ਨੇ ਜਿਹੜੇ।
ਬਲੈਕਬੇਰੀ I think ਹੋ ਸਕਦੀ ਹੈ ਇਹ ਛੋਟੀ। ਤੇ ਇੱਧਰ ਦੇਖੋ ਜੀ, ਮੌਸਮ ਸੀ ਬਹੁਤ ਸੋਹਣਾ ਹੋਇਆ ਪਿਆ ਸੀ, ਹਜੇ ਬੱਦਲਵਾਈ ਸੀਗੀ। ਤੇ ਇੱਧਰ ਸਭ ਛੋਟੇ ਖੇਡੀ ਜਾਂਦੇ ਸੀਗੇ, ਇਹਨਾਂ ਦੀਆਂ ਅਲੱਗ ਹੀ ਗੇਮਾਂ ਹੁੰਦੀਆਂ ਨੇ ਜੀ। ਤੇ ਆਹ ਹੁਣ ਤਾਂ ਵੈਸੇ ਗੋਲੀਆਂ ਨਾਲ ਤਾਂ ਕੋਈ ਕੋਈ ਹੀ ਖੇਡਦਾ ਗਾ, ਪਹਿਲਾਂ ਵਾਲੀਆਂ ਖੇਡਾਂ ਹੁੰਦੀਆਂ ਸੀਗੀਆਂ, ਇਹ ਬਹੁਤ ਜ਼ਿਆਦਾ ਖੇਡਦੇ ਹੁੰਦੇ ਸੀਗੇ। ਇਹਨਾਂ ਦਾ ਸਾਰਾ ਬਚਪਨ ਆਪਣਾ ਤਾਂ ਇਹਨਾਂ ਨਾਲ ਹੀ ਬੀਤਿਆ ਗਾ। ਤੇ ਇਹ ਸੀਗੀ ਜੀ ਕਲਰਾਂ ਵਾਲੀ ਆਪਣੀ ਪਈ ਸੀ ਛੋਟੀ ਜੀ ਡੱਕ। ਇੱਧਰ ਆ ਗਏ ਸੀਗੇ ਰਸੋਈ ਦੇ ਵਿੱਚ ਜੀ ਤੇ ਬਰਤਨ ਆਪਣੇ ਸਾਫ਼ ਕਰਨ ਵਾਲੇ ਪਏ ਸੀਗੇ। ਸਾਰਾ ਕੰਮ ਨਿਬੇੜਨ ਤੋਂ ਬਾਅਦ ਆਪਾਂ ਕਰ ਲੈਂਦੇ ਜੀ ਸਬਜ਼ੀ ਦੀ ਤਿਆਰੀ। ਕੜਾਈ ਨੂੰ ਰੱਖ ਦਿੱਤਾ ਸੀਗਾ ਜੀ ਮੈਂ ਗੈਸ ਦੇ ਉੱਪਰ ਤੇ ਇਹਦੇ ਵਿੱਚ ਪਾ ਲਿਆ ਸੀਗਾ ਸਰੋਂ ਦਾ ਤੇਲ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਨੂੰ। ਤੇ ਇੱਧਰ ਦਿਖਾਉਂਦੇ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਨੂੰ ਕੱਟ ਲਿਆ ਸੀਗਾ ਸਾਫ਼ ਕਰਕੇ ਤੇ ਇਹਦੇ ਵਿੱਚ ਪਾ ਦਾਂਗੇ ਜੀ ਹੁਣ ਆਪਾਂ ਹਰੀਆਂ ਮਿਰਚਾਂ ਤੇ ਪਿਆਜ਼। ਤੇਲ ਆਪਣਾ ਗਰਮ ਹੋ ਰਿਹਾ ਸੀਗਾ। ਜੇਕਰ ਸਾਡੀ ਰੈਸਪੀ ਵਧੀਆ ਲੱਗਦੀ ਹੈ ਜੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਜੀ ਅੱਗੇ। ਲਓ ਜੀ, ਆਪਾਂ ਸਾਰੇ ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਇਹਦੇ ਵਿੱਚ ਪਾਤਾ ਸੀਗਾ। ਪਿਆਜ਼ ਨੂੰ ਬਰੀਕ ਕੱਟ ਲਿਆ ਸੀਗਾ ਜੀ ਮੀਡੀਅਮ ਸਾਈਜ਼ ਦੇ ਵਿੱਚ। ਬਾਕੀ ਕੋਸ਼ਿਸ਼ ਕਰਿਆ ਕਰੋ ਜੀ ਕੋਈ ਵੀ ਚੀਜ਼ ਹੈ ਜੀ ਆਪਣੇ ਘਰ ਦੇ ਵਿੱਚ ਬਣਾਉਣ ਦੀ। ਅਸੀਂ ਤਾਂ ਹਰ ਇੱਕ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਬਾਹਰੋਂ ਬਹੁਤ ਘੱਟ ਚੀਜ਼ਾਂ ਲੈ ਕੇ ਆਉਂਦੇ ਹਾਂ ਅਸੀਂ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਟਮਾਟਰ, ਕਿਉਂਕਿ ਪਿਆਜ਼ ਆ ਜਿਹੜੇ ਆਪਣੇ ਹਲਕੇ ਬਰਾਊਨ ਹੋ ਚੁੱਕੇ ਸੀਗੇ। ਤੇ ਟਮਾਟਰ ਆਪਾਂ ਇਸ ਸਬਜ਼ੀ ਦੇ ਵਿੱਚ ਪਹਿਲਾਂ ਹੀ ਐਡ ਕਰ ਦਾਂਗੇ। ਲਓ ਜੀ, ਟਮਾਟਰ ਵੀ ਆਪਣੇ ਭੁੱਜ ਚੁੱਕੇ ਨੇਗੇ। ਤੇ ਹੁਣ ਇਹਦੇ ਵਿੱਚ ਆਪਾਂ ਆਲੂ ਐਡ ਕਰਾਂਗੇ, ਕਿਉਂਕਿ ਆਲੂਆਂ ਨੂੰ ਪੱਕਣ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ ਜੀ। ਤੇ ਇਹ ਟਮਾਟਰਾਂ ਦੇ ਨਾਲ ਆਪਾਂ ਆਲੂ ਇਸ ਲਈ ਐਡ ਕੀਤੇ ਨੇਗੇ ਕਿਉਂਕਿ ਇਹ ਸੌਫਟ ਹੋ ਜਾਣ, ਕੱਚਾਪਨ ਨਾ ਰਹੇ ਇਹਨਾਂ ਦੇ ਵਿੱਚ, ਕਿਉਂਕਿ ਫਲੀਆਂ ਕੱਚੀਆਂ ਸੀਗੀਆਂ ਜੀ ਤੇ ਫਲੀਆਂ ਤਾਂ ਆਪਣੀਆਂ ਥੋੜ੍ਹੇ ਕੁ ਟਾਈਮ ਦੇ ਵਿੱਚ ਹੀ ਬਣ ਜਾਣਗੀਆਂ। ਤੇ ਇਹਨਾਂ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਤਾਂ ਜੋ ਇਹ ਛੇਤੀ ਪੱਕ ਜਾਣ। ਤੇ ਇਹਨਾਂ ਨੂੰ ਨਮਕ ਪਾ ਕੇ ਆਪਾਂ ਕੜਛੀ ਮਾਰਾਂਗੇ ਜੀ ਇਹਨਾਂ ਦੇ ਵਿੱਚ। ਤੇ ਆਪਣੇ ਆਲੂ ਥੋੜ੍ਹੇ ਥੋੜ੍ਹੇ ਪੱਕ ਚੁੱਕੇ ਸੀਗੇ ਜੀ ਤੇ ਹੁਣ ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਫਲੀਆਂ ਪਾ ਦਾਂਗੇ। ਲਓ ਜੀ, ਫਲੀਆਂ ਪਾ ਕੇ ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਨਮਕ ਆਪਾਂ ਪਹਿਲਾਂ ਹੀ ਪਾ ਦਿੱਤਾ ਸੀਗਾ ਜੀ ਸਵਾਦ ਦੇ ਅਨੁਸਾਰ, ਤੇ ਜੇਕਰ ਤੁਸੀਂ ਬਣਾ ਰਹੇ ਹੋ ਤਾਂ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋਗੇ। ਤੇ ਹੁਣ ਆਪਾਂ ਇਹਦੇ ਵਿੱਚ ਦੂਸਰੇ ਮਸਾਲੇ ਐਡ ਕਰ ਦਾਂਗੇ, ਮਿਰਚ, ਹਲਦੀ ਤੇ ਧਨੀਆ ਪਾਊਡਰ।
ਜਿਹੜੀ ਫਲੀਆਂ ਦੀ ਸਬਜ਼ੀ ਹੈ ਥੋੜ੍ਹੀ ਜਿਹੀ ਕਰਾਰੀ ਜਿਹੀ ਟੇਸਟੀ ਲੱਗਦੀ ਹੈ। ਇਹਦੇ ਵਿੱਚ ਮਸਾਲੇ ਆ ਜੀ ਥੋੜ੍ਹੇ ਜਿਹੇ ਜ਼ਿਆਦਾ ਐਡ ਕਰਾਂਗੇ ਆਪਾਂ। ਲਓ ਜੀ, ਸਾਰੇ ਮਸਾਲੇ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਮਿਲਾ ਦਾਂਗੇ ਚੰਗੀ ਤਰ੍ਹਾਂ ਤੇ ਬਾਅਦ ਦੇ ਵਿੱਚ ਪਾ ਦਾਂਗੇ ਜੀ ਕਸੂਰੀ ਮੇਥੀ। ਮੈਂ ਮੇਥੀ ਹੈ ਜੀ ਜਿਹੜੀ ਹਰ ਇੱਕ ਸਬਜ਼ੀ ਦੇ ਵਿੱਚ ਐਡ ਕਰਦੀ ਹੀ ਹੁੰਦੀ ਹਾਂ, ਮੈਨੂੰ ਇਹਦਾ ਫਲੇਵਰ ਬਹੁਤ ਵਧੀਆ ਲੱਗਦਾ ਗਾ। ਤੇ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ। ਤੇ ਲਓ ਜੀ, ਦੇਖਦੇ ਹਾਂ, 5-7 ਮਿੰਟ ਹੋ ਚੁੱਕੇ ਸੀਗੇ, ਤੁਹਾਨੂੰ ਦਿਖਾਉਂਦੇ ਹਾਂ ਵਿੱਚ ਦੀ ਆਪਣੀ ਸਬਜ਼ੀ ਕਿਵੇਂ ਜੀ ਬਣ ਰਹੀ ਹੈ। ਤੇ ਚੈੱਕ ਵੀ ਕਰ ਲਿਓ ਜੀ, ਕਈ ਵਾਰੀ ਵੀ ਸਬਜ਼ੀ ਹੈ ਜੀ ਕੜਾਹੀ ਦੇ ਨਾਲ ਲੱਗ ਜਾਂਦੀ ਹੈ। ਤੇ ਮੈਨੂੰ ਤਾਂ ਬਹੁਤ ਸੋਹਣੀ ਲੁੱਕ ਇਹਦੀ ਦਿਸ ਰਹੀ ਹੈਗੀ। ਤੇ ਇੱਧਰ ਜੀ ਦੁੱਧ ਅੱਜ ਆਪਣੇ ਵਾਧੂ ਪਿਆ ਸੀਗਾ ਤੇ ਆਪਾਂ ਬਣਾ ਰਹੇ ਸੀਗੇ ਸੇਵੀਆਂ। ਤੇ Yaadveer ਦੀ Demand ਸੀਗੀ ਕਿ ਮੈਂ ਸੇਵੀਆਂ ਖਾਣੀਆਂ ਨੇ। ਤੇ ਇੱਧਰ ਆਪਾਂ ਜੀ ਪਾਤੀਆਂ ਸੀਗੀਆਂ ਦੁੱਧ ਦੇ ਵਿੱਚ ਸੇਵੀਆਂ। ਸਾਰੇ ਕੰਮ ਲਗਭਗ ਜਿਵੇਂ ਇਕੱਠੇ ਹੀ ਕਰ ਲੈਂਦੀ ਹੈਗੀ, ਕਿਉਂਕਿ ਇੱਕ ਇੱਕ ਕੰਮ ਤੇ ਟਾਈਮ ਲੱਗ ਜਾਂਦਾ ਗਾ। ਲਓ ਜੀ, ਆਪਣੀਆਂ ਸੇਵੀਆਂ ਵੀ ਬਣਨੀਆਂ ਸਟਾਰਟ ਹੋ ਚੁੱਕੀਆਂ ਸੀਗੀਆਂ। ਉਬਾਲ ਆਉਣਾ ਸਟਾਰਟ ਹੋ ਗਿਆ ਸੀਗਾ ਦੁੱਧ ਦੇ ਵਿੱਚ। 2-3 ਉਬਾਲ ਆਉਣ ਤੋਂ ਬਾਅਦ ਹੀ ਮੈਂ ਸੇਵੀਆਂ ਐਡ ਕੀਤੀਆਂ ਸੀ ਜੀ। ਦੇਖੋ ਤੁਸੀਂ, ਚੀਨੀ ਨੂੰ ਇਹਦੇ ਵਿੱਚ ਮੈਂ ਪਾਤਾ ਸੀ ਜੀ ਪਹਿਲਾਂ, ਤੇ ਹੁਣ ਆਪਾਂ ਇਹਦੇ ਵਿੱਚ ਸੇਵੀਆਂ ਪਾਤੀਆਂ ਸੀ। ਤੇ ਇੱਧਰ ਮੈਂ ਛਾਣ ਰਹੀ ਸੀਗੀ ਆਟਾ, ਆਟਾ ਵੀ ਆਪਾਂ ਗੁੰਨ ਲਾਂਗੇ। ਤੇ ਇਹ ਸੇਵੀਆਂ ਨੇ ਜਿਹੜੀਆਂ ਜੀ ਮੈਂ ਕਸਟਰਡ ਵਾਲੀਆਂ ਬਣਾ ਰਹੀ ਹੈਗੀ। ਕਸਟਰਡ ਵਾਲੀਆਂ ਸੇਵੀਆਂ ਬਣਾਉਣ ਨਾਲ ਵਧੀਆ ਫਲੇਵਰ ਆਉਂਦਾ ਗਾ। ਤੇ ਆਪਾਂ ਕਸਟਰਡ ਨੂੰ ਦੁੱਧ ਦੇ ਵਿੱਚ ਘੋਲ ਲਿਆ ਸੀਗਾ, ਲਗਭਗ 1 ਚਮਚ ਸੀਗਾ ਜੀ ਕਸਟਰਡ ਦਾ। ਤੇ ਇਹ 'ਚ ਥੋੜ੍ਹਾ ਦੁੱਧ ਮਿਲਾ ਕੇ ਇਹਨੂੰ ਘੋਲ ਕੇ ਤੇ ਇਹਨੂੰ ਆਪਾਂ ਸੇਵੀਆਂ ਵਾਲੇ ਬਰਤਨ ਦੇ ਵਿੱਚ ਪਾ ਦਾਂਗੇ। ਤੇ ਲਓ ਜੀ, ਆਪਣੀਆਂ ਕਸਟਰਡ ਵਾਲੀਆਂ ਸੇਵੀਆਂ ਨੇ ਜਿਹੜੀਆਂ ਬਿਲਕੁਲ ਰੈਡੀ ਨੇ। ਸਾਰੀਆਂ ਚੀਜ਼ਾਂ ਜੀ ਮਿੰਟੋ ਮਿੰਟ ਹੀ ਬਣ ਜਾਂਦੀਆਂ ਨੇ ਤੇ ਕੋਈ ਵੀ ਟਾਈਮ ਨਹੀਂ ਲੱਗਦਾ ਹੈਗਾ ਗਾ। ਮੈਨੂੰ ਇਹ ਚੀਜ਼ ਹੁੰਦੀ ਹੈ, ਜੇਕਰ ਕੋਈ ਮੈਥੋਂ ਕੋਈ Demand ਕਰਦਾ ਵੀ ਅਸੀਂ ਆਹ ਚੀਜ਼ ਖਾਣੀ ਹੈਗੀ, ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਉਸੇ ਟਾਈਮ ਉਹਨਾਂ ਨੂੰ ਬਣਾ ਕੇ ਦੇਵਾਂ। ਤੇ ਲਓ ਜੀ, ਆਪਣੀਆਂ ਸੇਵੀਆਂ ਹੋ ਗਈਆਂ ਸੀ ਕਸਟਰਡ ਵਾਲੀਆਂ ਰੈਡੀ। ਤੇ ਇੱਧਰ ਆਪਣੀ ਸਬਜ਼ੀ ਤੁਹਾਨੂੰ ਦਿਖਾਉਣੀ ਆ ਕਿਵੇਂ ਦੀ ਬਣੀ ਹੈ। ਤੇ ਸਬਜ਼ੀ ਵੀ ਲਗਭਗ ਆਪਣੀ ਬਣ ਚੁੱਕੀ ਸੀਗੀ ਤੇ ਦਿਖਾਉਣੀ ਆ ਜੀ ਤੁਹਾਨੂੰ। ਬਿਲਕੁਲ ਵੀ ਕੜਾਹੀ ਦੇ ਨਾਲ ਨਹੀਂ ਲੱਗੀ ਜੀ ਆਪਣੀ ਸਬਜ਼ੀ, ਇਹ ਆਪਣੀ ਭਾਫ ਨਾਲ ਹੀ ਬਣੀ ਹੈਗੀ। ਤੇ ਸਾਡੀ ਰੈਸਪੀ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇੱਧਰ ਆਏ ਸੀਗੇ ਜੀ ਆਪਣੇ ਲਈ ਦੋ ਸੂਟ, ਇਹ ਆਪਾਂ ਦੇਖਣ ਜਾਵਾਂਗੇ ਸ਼ਾਪ ਦੇ ਉੱਪਰ ਤੇ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਅੱਜ ਦੇ ਵਲੌਗ ਲਈ ਇੰਨਾ ਹੀ, ਬਾਏ ਬਾਏ।